ਮ੍ਰਿਤਕ ਸੁਨੀਲ ਪੱਟੀ ਦੇ ਪਰਿਵਾਰ ਨੂੰ ਇਨਸਾਫ ਨਾ ਮਿਲਣ ਤੇ ਵਾਲਮੀਕ ٹرسٹ ਨੂੰ ਨਾ ਸਾਹਿਬ 10 ਸਾਲਾਂ ਸਤੇ ਜੋ ਹੈਗਾ ਸੰਤ ਸਮਾਜ ਦੇ ਸਮੂਹ ਜਥੇਬੰਦੀਆਂ ਨੇ ਸਰਕਾਰ ਨੂੰ ਦਿੱਤੀ ਚੇਤਾਵਨੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੀ ਮੈਂ ਲਾਪ੍ਰੀ ਸਿੰਘ ਪੰਜਾਬ ਯੂਥ ਪ੍ਰਧਾਨ ਤੋਂ ਨਾ ਸਾਹਿਬ ਪ੍ਰੇਸ਼ਟ ਭਗਵਾਨ ਵਾਲਮੀਕੀ ਆਸ਼ਮ ਤੋਂ ਸੇਵਾਦਾਰਾਂ ਜੀ ਜਿਹੜਾ 1 ਮਹੀਨਾ ਪਹਿਲਾਂ ਸੁਨੀਲ ਪੱਟੀ ਜੀ ਨੇ ਜਿਹੜਾ ਸੁਸਾਈਡ ਕੀਤਾ ਆ ਜਿਹੜਾ ਹਕੀਮਾ ਗੇਟ ਟਾਈਮਿੰਗ ਆ ਥਾਣੇ ਜਿਹੜਾ ਮਕਦਮਾ ਦਰਜ ਹੋ ਗਿਆ 104/25 ਤੇ ਜਿਹੜਾ ਪੁਲਿਸ ਪ੍ਰਸ਼ਾਸਨ ਵੱਲੋਂ ਜਿਹੜੀ ਢਿੱਲ ਵਰਤੀ ਜਾ ਰਹੀ ਆ ਉਹਦੇ ਸਬੰਧ ਵਿੱਚ ਸਾਡੇ ਧੂਣਾ ਸਹਿਲ ਦਾ ਪੂਰਾ ਸਮਰਥਨ ਹੈ ਜੇਕਰ ਜਲਦ ਤੋਂ ਜਲਦ ਅੱਜ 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 ਅਸੀਂ ਮੰਗ ਪੱਤਰ ਜਿਹੜਾ ਆ ਡੀਸੀ ਸਾਹਿਬ ਨੂੰ ਦਿੱਤਾ ਆ ਜੇਕਰ ਜਲਦ ਤੋਂ ਜਲਦ ਦੋਸ਼ੀਆਂ ਨੂੰ ਗ੍ਰਿਫਤਾਰ ਨਾ ਕੀਤਾ ਗਿਆ ਤੇ ਬੜਾ ਵੱਡਾ ਜਿਹੜਾ ਸੰਘਰਸ਼ ਤਿੱਖਾ ਸੰਘਰਸ਼ ਜਿਹੜਾ ਥਾਣੇ ਦੇ ਹਕੀਮਾਗੇੜ ਦੇ ਬਾਹਰ ਕੀਤਾ ਜਾਵੇਗਾ ਕੀ ਕਾਰਨ ਆ ਕਿ ਦਲਿਤ ਪਰਿਵਾਰਾਂ ਨੂੰ ਜਿਹੜਾ ਇਨਸਾਫ ਦਿਵਾਉਣ ਵਿੱਚ ਸਰਕਾਰ ਜਿਹੜੀ ਇਹ ਨਿਵੇਲੀ ਵਾਪਦੀ ਆ ਸਾਡੇ ਬੜੇ ਸਤਿਕਾਰਯੋਗ ਬਾਬਾ ਬਲਵੰਤ ਨਾਦ ਜੀ ਨੇ ਦੱਸਿਆ ਵਾ ਕਿ ਜਿਹੜਾ ਸ਼ੁਰੂ ਤੋਂ ਹੀ ਸਾਡੇ ਸਾਡੇ ਨਾਲ ਚੱਲਦਾ ਆਇਆ ਵਾ ਤੇ ਅਸੀਂ ਡਟ ਕੇ ਮੁਕਾਬਲਾ ਕਰਦੇ ਰਹੇ ਨੇ ਆ ਕਿੰਨੀ ਤਰੀਕ ਦਾ ਪ੍ਰੋਟੈਸਟ ਅਗਰ ਨਹੀਂ ਕੋਈ ਸੁਣਵਾਈ ਹੁੰਦੀ ਤਾਂ ਹੋਰ ਕੀ ਬੋਲ ਰਹੇ ਜੀ 15 ਤਰੀਕ ਦਾ ਜਿਹੜਾ ਇਹਨਾਂ ਨੇ ਕਿਹਾ ਆ ਤੇ ਤੁਹਾਨੂੰ ਸਰ ਦਾ ਪੂਰਾ ਸਮਰਥਨ ਹੈ ਆਪਾਂ ਕਿਹੜਾ ਹੋ ਕਰਾਂਗੇ ਥਾਣੇ ਨੂੰ 5 ਤਰੀਕ ਨੂੰ ਜਿਹੜਾ ਸੁਨੀਲ ਪੱਟੀ ਜੀ ਵੱਲੋਂ ਸੁਸਾਇਟੀ ਕੀਤਾ ਗਿਆ ਸੀ ਉਸ ਦੇ ਬਾਰੇ ਅੱਜ ਕੀ ਕਾਰਵਾਈ ਜੇ ਵੀ ਕੀਤੀ ਸਾਡੇ ਸਭ ਤੋਂ ਪਹਿਲਾਂ ਸਾਰੀਆਂ ਸੰਗਤਾਂ ਨੂੰ ਜੈ ਵਾਲਮੀਕੀ ਮਾ ਸੇਵਾਦਾਰ ਬਾਬਾ ਬਲਵੰਤ ਨਾ ਪਾਵਨ ਵਾਲਮੀਕ ਤੀਰਥ ਧੂਣਾ ਸਾਹਿਬ ਤੋਂ ਸਤਿਗੁਰੂ ਮਰਕੀਤ ਨਾ ਮਹਾਰਾਜ ਜੀ ਰਾਇਨ ਮਾਈ ਨਾ ਜਿਹੜਾ ਅੱਜ ਡੀਸੀ ਸਾਹਿਬ ਨੂੰ ਮਿਲੇ ਆ ਧੂਣਾ ਸਾਹਿਬ ਟਰੈਸਟ ਦਾ ਸਾਰਾ ਵਫਤ ਔਰ ਜੋ ਸੁਨੀਲ ਜੀ ਨੇ 5 ਤਰੀਕ ਨੂੰ ਜਿਹੜਾ ਸੁਸਾਇਟੀ ਕੀਤਾ ਹੈ ਵਾਲਮੀਕ ਤੀਰਥ ਥਲੋਂ ਨੂੰ ਪੂਰਾ ਸਮਰਥਨ ਆ ਔਰ ਜਿਨ੍ਹਾਂ ਜਿਨ੍ਹਾਂ ਦੋਸ਼ੀਆਂ ਦੇ ਉੱਤੇ ਜਿਹੜੀ ਕਾਰਵਾਈ ਹੋਈ ਆ ਪਰਚਾ ਦਰਜ ਹੋਇਆ ਸਰਕਾਰ ਦੇ ਨੂੰ ਬੇਨਤੀ ਕਰਦੇ ਆ ਵੀ ਉਹਨਾਂ ਨੂੰ ਜਲਦ ਤੋਂ ਜਲਦ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਔਰ ਵਾਲਮੀਕੀ ਸਮਾਜ ਦੇ ਜਿਹੜੇ ਗਰੀਬ ਪਰਿਵਾਰ ਜਿੰਨਾਂ ਨੂੰ ਪਰਚਾ ਦਰਜ ਕਰਵਾਇਆ ਗਿਆ ਉਹਨਾਂ ਨੂੰ ਸਾਫ ਦਵਾਇਆ ਜਾਏ ਜੈ ਵਾਲਮੀਕੀ ਹਰ ਹਰ ਵਾਲਮੀਕੀ ਕਿਉਂ ਇੰਨੀ ਨਗੇਲੀ ਪ੍ਰਸ਼ਾਸਨ ਵੱਲੋਂ ਵਰਤੀ ਜਾਂਦੀ ਕਿ ਕਿਸੇ ਦੀ ਜਾਨ ਜਾਂ ਜਾਂਦੀ ਹੈ ਪਰ ਇਹ ਤਾਂ ਸਮੇਂ-ਸਮੇਂ ਦੇ ਨਾਲ ਜੀ ਗਲਤ ਸਮਾਜ ਨਾਲ ਵਿਤਕਰਾ ਹੁੰਦਾ ਹੀ ਆ ਔਰ ਵਾਲਮੀਕੀ ਸਮਾਜ ਵੀ ਇੱਕ ਐਸਾ ਸਮਾਜ ਹੈ ਜਿਹੜਾ ਹਰ ਵੇਲੇ ਜਿਹੜਾ ਡਟ ਕੇ ਚੱਲਦਾ ਆ ਇਹ ਸ਼ੁਰੂ ਤੋਂ ਚੱਲਦਾ ਹੀ ਆ ਕੰਪੀਟੀਸ਼ਨ ਤੇ ਅਸੀਂ ਕੰਪੀਟੀਸ਼ਨ ਦਾ ਜਿਹੜਾ ਡਟ ਕੇ ਮੁਕਾਬਲਾ ਕਰਾਂਗੇ ਔਰ ਵਾਲਮੀਕੀ ਤੀਰਥਾਂ ਲੋ ਜਿਹੜਾ ਸਹਿਯੋਗ ਆ ਇਹ ਗਰੀ ਪਰਿਵਾਰ ਦੇ ਨਾਲ ਆ ਜੇਕਰ ਦੋਸ਼ੀਆਂ ਨੂੰ ਸਜ਼ਾ ਨਹੀਂ ਮਿਲਦੀ ਔਰ ਪਰਚਾ ਦਰਜ ਨਹੀਂ ਹੁੰਦਾ ਔਰ ਥਾਣਾ ਜਿਹੜਾ ਕੀਮਾ ਇਹਦਾ ਕਰਾਓ ਕੀਤਾ ਜਾਊਗਾ ਪਰਚਾ ਕਹਿੰਦੇ ਦਰਜ ਹੋ ਚੁੱਕਾ ਲੇਕਿਨ ਗ੍ਰਿਫਤਾਰੀ ਕੋਈ ਨਹੀਂ ਹੋਈ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ ਸੰਤ ਸਮਾਜ ਨੂੰ ਬੇਨਤੀ ਕਰਦੇ ਆ ਕਿ ਭਾਈ ਉਹਨਾਂ ਨੂੰ ਜਲਦ ਜਲਦ ਜਿਹੜਾ ਗ੍ਰਿਫਤਾਰ ਕੀਤਾ ਜਾਵੇ ਨਹੀਂ ਤੇ ਜਿਹੜਾ ਸ਼ੰਗਰਸ਼ਾ ਵਾਲਮੀਕ ਤੀਰਥ ਥੱਲੋ ਤੇਜ ਕੀਤਾ ਜਾਊਗਾ ਜੈ ਵਾਲਮੀਕੀ ਹਰ ਹਰ ਨਾ ਦੱਸ ਕੇ ਦੇਖੀ ਅੱਜ ਮੰਗ ਪੱਤਰ ਮੈਂ ਮਕਸ਼ੇ ਭੱਟੀ ਜੈ ਵਾਲਮੀਕੀ ਮਕਸ਼ੇ ਭੱਟੀ ਆਈ ਡੀ ਸੀ ਸਾਹਿਬ ਨੂੰ ਮੰਗ ਪੱਤਰ ਦੇ ਕੇ ਆਏ ਆ ਜਿੱਦਾਂ ਕਿ ਪਿਛਲੇ ਦਿਨੀ 2 ਟਾਈਮ ਹੀ ਹੋ ਗਏ ਆ ਮੇਰੇ ਫਾਦਰ ਸਾਹਿਬ ਨੇ ਆਪਣਾ ਸੈਲਫ ਸਾਈਡ ਕੀਤਾ ਸੀ ਅਰਜੁਨ ਸੂਰੀ ਦਾ ਦੁਖੀ ਹੋ ਕੇ ਉਹਨਾਂ ਨੇ ਰੁਪਿਆ ਲਿਆ ਸੀ 3 ਲੱਖ ਰੁਪਿਆ ਜਿਹਦੇ ਵਿੱਚ ਉਹਨੇ 6-7 ਲੱਖ ਰੁਪਿਆ ਬਣਾ ਕੇ ਵਿਆਜ ਪਾ ਕੇ ਮੋਟਾ ਵਿਆਜ ਪਾ ਕੇ ਤੇ ਪੈਸੇ ਪੈਸੇ ਬਣਾਤੇ ਉਹ ਰੋਜ਼ ਦੇ ਰੋਜ਼ ਪਾਪਾ ਕੋ ਵਿਆਜ ਲੈਂਦਾ ਸੀ ਤੇ ਤੰਗ ਪ੍ਰੇਸ਼ਾਨ ਬੜਾ ਕਰਦਾ ਸੀ ਮੇਰੇ ਫਾਦਰ ਸਾਹਿਬ ਨੂੰ ਔਰ ਆਪਣਾ ਧਮਕਿਆ ਵੀ ਦਿੰਦਾ ਸੀ ਤੇ ਜਿਹਦੇ ਵਿੱਚ ਪਾਪਾ ਨੇ ਆਪਣਾ ਸੁਸਾਇਡ ਕਰਤਾ ਕੋਈ ਇਹਦੇ ਕੋਲ ਲਾਇਸੈਂਸ ਹੈਗਾ ਸੀ ਕਿ ਬਿਆਜ ਨਹੀਂ ਜੀ ਇਹ ਕੋਈ ਬਿਆਜ ਕੋਈ ਲਾਇਸੈਂਸ ਨਹੀਂ ਇਹ ਕੋ ਕਿ ਲੱਗਦਾ ਹੈ ਜਿਹੜੇ ਇਸ ਤਰ੍ਹਾਂ ਬਿਆਜ ਜਿਹੜੀ ਥੋੜੇ ਪੈਸਿਆਂ ਤੋਂ ਨਾਲ ਜੀਰਾਂ ਲਾ ਕੇ ਜਿਹੜੇ ਪੈਸੇ ਵੱਡੀਆਂ ਰਕਮਾਂ ਬਣਾ ਲੈਂਦੇ ਆ ਕੀ ਪ੍ਰਸ਼ਾਸਨ ਨੇ ਅੱਜ ਤੁਹਾਨੂੰ ਕੀ ਅਸ਼ਵਾਸ਼ਣ ਕੀਤਾ ਪ੍ਰਸ਼ਾਸਨ ਨੇ ਅਸ਼ਵਾਸ਼ਣ ਦਵਾਇਆ ਜੀ ਕਿ ਆਪਣਾ ਏਰੀਅਰ ਅਰੇਸ ਹੋ ਜਾਈਗੀ ਜਲਦੀ ਤੋਂ ਜਲਦੀ ਜੈਸ ਹੋਏਗੀ ਜੇ ਨਹੀਂ ਹੋਰ ਹੁੰਦੀ 15 ਤਰੀਕ ਤੇ ਗੇੜ ਕੀ ਮਾ ਵਾਲੇ ਦਾ ਘਰਾਓ ਹੋਏਗਾ ਜੀ ਸੰਤ ਸਮਾਜ ਨਾਲ ਹੋਏਗਾ ਹੋਰ ਵੀ ਧਾਰਮਿਕ ਹੋਰ ਜਥੇਬੰਦੀਆਂ ਸਾਰੀਆਂ ਨਾਲ ਹੋਣਗੇ ਕੀ ਕਰਨਿਆ ਕਿ ਇੰਨਾ ਸਮਾਂ ਬੀਤ ਜਾਣ ਤੋਂ ਬਾਅਦ ਵੀ ਇੱਕ ਜਿਹੜਾ ਮੁਜਰਮ ਫੜਿਆ ਨਹੀਂ ਜਾ ਰਿਹਾ ਜਦੋਂ ਕਿ ਸਰਕਾਰ ਵੱਡੇ ਵੱਡੇ ਵਾਦੇ ਕਰ ਰਹੀ ਹੈ ਦਾਅਵੇ ਕਰ ਰਹੀ ਹੈ ਦੇਖੋ ਜੀ ਇਹ ਤੇ ਪ੍ਰਸ਼ਾਸਨ ਨੂੰ ਪਤਾ ਹੋਵੇ ਸਰਕਾਰ ਨੂੰ ਪਤਾ ਹੋਵੇ ਕਿਉਂ ਨਹੀਂ ਅਰੈਸਟ ਕਰ ਰਹੇ ਅੱਜ 2-3 ਮਹੀਨੇ ਹੋ ਚਲੇ ਆ ਮਕਦਮੇ ਨੂੰ ਤੇ ਹਲੇ ਤੱਕ ਨਹੀਂ ਅਰੈਸਟ ਹੋਈ ਇਹ ਤੇ ਸਰਕਾਰ ਨੂੰ ਪਤਾ ਹੋਵੇ ਜਾਂ ਪ੍ਰਸ਼ਾਸਨ ਨੂੰ ਪਤਾ ਹੋਵੇ ਕਿਉਂ ਨਹੀਂ ਅਰੈਸਟ ਹੋ ਰਹੀ ਉਹਦੀ ਹੁਣ ਜਿਹੜਾ ਵਾ ਸੰਤ ਸਮਾਜ ਵੱਲੋਂ ਜਿਹੜਾ ਵਾ ਤੁਹਾਨੂੰ ਜਿਹੜਾ ਵਾ ਆਸ਼ਵਾਸ਼ਣ ਕੀ ਦਿੱਤਾ ਹੈ ਅੱਜ ਸ਼ੰਤ ਸਮਾਯੋ ਵਾਲਾ ਪੂਰਾ ਸ਼ਾਸਨ ਦਿੱਤਾ ਗਿਆ ਜੀ ਇਹ ਆਪਣਾ ਨਾਲ ਉਹ ਦੁਕਾਨ ਤਰਨਾ ਪਾ ਦਵਾਂਗੇ 15 ਤਰੀਕ ਤੇ ਉਹ ਆਣ ਕੇ ਨਾਲ ਸਾਡਾ ਸਮਰਥਨ ਕਰਨਗੇ ਹੋਰ ਵੀ ਜਤੇ ਬੰਦੀਆਂ ਸ਼ਹਿਰ ਦੀਆਂ ਅੰਮ੍ਰਿਤਸਰ ਦੀਆਂ ਸਾਰੀਆਂ ਆਣਗੀਆਂ ਸਮਰਥਨ ਕਰਨਗੀਆਂ ਅਗਰ ਨਾ ਹੋਰੀ ਰੈਸਟ ਹੋਈ ਤੇ ਅੱਛਾ ਚਲੋ ਜੀ